ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀ ਸੀ ਤੱਕ ਦਾ ਅਗਲਾ ਅੰਕ ਤੇਈ। ਪੁਲਸੀਏ। ਭਾਵੇਂ ਰਾਜ ਭਾਗ ਕਿਸੇ ਦਾ ਹੋਵੇ, ਪੁਲਿਸ ਨਹੀਂ ਸੇਵਾਦਾਰ ਬਣੀ, ਮੁੱਛਾਂ ਨੂੰ ਵੱਟ ਦੇਵਣ ਆਪਣੀ ਵਰਦੀ, ਡੰਡਾ ਰੱਖਦੇ ਤਣੀ ਤਣੀ। ਦਿਨ ਦੇ ਬਾਰਾਂ ਵਜੇ ਸਨ। ਦੋ ਪੁਲਸੀਏ ਸਿਵਲ ਕੱਪੜਿਆਂ ਵਿੱਚ ਰਾਜਦੂਤ ਮੋਟਰਸਾਈਕਲ ਤੇ ਸਵਾਰ ਹੋ ਕੇ ਮੇਰੇ ਪਿੰਡ ਵਿੱਚ ਕਿਸੇ ਮੁਖਬਰੀ ਤੇ ਆਏ ਸਨ। ਉਹ ਇੱਧਰ ਉੱਧਰ ਭੌਂਦੇ ਰਹੇ, ਪਰ ਉਹਨਾਂ ਦੇ ਕੋਈ ਸ਼ਿਕਾਰ ਹੱਥ ਨਾ ਲੱਗਾ। ਐਨੇ ਨੂੰ ਦੁਪਹਿਰ ਦੀ ਰੋਟੀ ਦਾ ਵੇਲਾ ਹੋ ਗਿਆ। ਉਹ ਸਰਪੰਚ ਦਾ ਘਰ ਪੁੱਛ ਕੇ ਦਗੜ ਦਗੜ ਕਰਦੇ ਮੇਰੇ ਚੁਬਾਰੇ ਦੀਆਂ ਪੌੜੀਆਂ ਚੜ੍ਹ ਆਏ। ਮੈਂ ਚੁਬਾਰੇ ਵਿੱਚ ਬੈਠਾ ਕੁਝ ਪੜ੍ਹ ਰਿਹਾ ਸੀ। ਮੇਰੇ ਲੱਕ ਦੁਆਲੇ ਚਾਦਰਾ, ਸਿਰ ਤੇ ਖੱਦਰ ਦਾ ਪਰਨਾ ਤੇ ਖੁੱਲ੍ਹਾ ਕਲੀਆਂ ਵਾਲਾ ਕੁੜਤਾ ਪਾਇਆ ਹੋਇਆ ਸੀ। ਉਹਨਾਂ ਪੁਲਸੀਆਂ ਨੇ ਆਉਣ ਸਾਰ ਕਿਹਾ, ਸਰਪੰਚ ਤੂੰ ਹੈ? ਮੈਂ ਕਿਹਾ, ਹਾਂ ਜੀ, ਮੈਂ ਹੀ ਸਰਪੰਚ ਹਾਂ। ਦੱਸੋ ਕੀ ਗੱਲ ਹੈ? ਤੁਸੀਂ ਕੌਣ ਹੋ? ਕਿੱਧਰੋਂ ਆਏ ਹੋ? ਕੀ ਕੰਮ ਹੈ? ਉਹਨਾਂ ਵਿੱਚੋਂ ਡੰਡੇ ਵਾਲੇ ਹੌਲਦਾਰ ਨੇ ਦੱਸਿਆ, ਮੈਂ ਪੁਲਿਸ ਦਾ ਹੌਲਦਾਰ ਹਾਂ ਤੇ ਮੇਰੇ ਨਾਲ ਸਰਦਾਰ ਜੀ ਥਾਣੇਦਾਰ ਹਨ। ਅਸੀਂ ਕਿਸੇ ਕੰਮ ਇੱਥੇ ਆਏ ਸੀ। ਅਸੀਂ ਦੋਵੇਂ ਜਣੇ ਰੋਟੀ ਖਾਵਾਂਗੇ, ਜਲਦੀ ਕਰਕੇ ਦੋ ਜਣਿਆਂ ਦੀ ਰੋਟੀ ਤਿਆਰ ਕਰਵਾਓ। ਮੈਨੂੰ ਉਹਨਾਂ ਦੀਆਂ ਹਰਕਤਾਂ ਪਸੰਦ ਨਾ ਆਈਆਂ। ਮੈਂ ਸੋਚ ਰਿਹਾ ਸੀ ਕਿ ਇਹਨਾਂ ਨੂੰ ਘੂਰ ਕੇ ਤੁਰਦੇ ਕਰ ਦਈਏ, ਨਾਲੇ ਇਹਨਾਂ ਨੂੰ ਦੱਸ ਦੇਵਾਂ ਕਿ ਸਰਪੰਚ ਨਾਲ ਕਿਵੇਂ ਪੇਸ਼ ਆਈਦਾ ਤੇ ਰੋਟੀ ਪਾਣੀ ਕਿਵੇਂ ਮੰਗੀਦੀ ਹੈ। ਖੈਰ, ਮੇਰੇ ਅੰਦਰ ਕੁਝ ਸਹਿਜਤਾ ਆ ਗਈ। ਮੈਨੂੰ ਉਹਨਾਂ ਦੀ ਅਕਲ, ਸੋਝੀ ਅਤੇ ਵਰਤਾਰੇ ਤੇ ਤਰਸ ਆਉਣ ਲੱਗਾ। ਮੈਂ ਆਪਣੇ ਮਨ ਵਿੱਚ ਫੈਸਲਾ ਕਰ ਲਿਆ ਕਿ ਇਹਨਾਂ ਨੂੰ ਕੁਝ ਨਹੀਂ ਕਹਿਣਾ, ਜਿੰਨਾ ਹੋ ਸਕਿਆ ਸੰਜਮ ਰੱਖਣਾ ਹੈ। ਆਪਣੇ ਕੋਲੋਂ ਵਾਧੂ ਘਾਟੂ ਕੋਈ ਗੱਲ ਨਹੀਂ ਕਰਨੀ, ਸਿਰਫ ਇਹਨਾਂ ਦੀ ਗੱਲ ਸੁਣ ਕੇ ਲੋੜ ਅਨੁਸਾਰ ਹੀ ਜਵਾਬ ਦੇਣਾ ਹੈ। ਹੌਲਦਾਰ ਮੰਜੇ ਤੇ ਬੈਠਾ ਆਪਣੀ ਨਜ਼ਰ ਚੁਬਾਰੇ ਵਿੱਚ ਇੱਧਰ ਉੱਧਰ ਘੁਮਾ ਰਿਹਾ ਸੀ, ਜਿਵੇਂ ਮੇਰੇ ਘਰ ਦੀ ਤਲਾਸ਼ੀ ਲੈਣ ਆਇਆ ਹੋਵੇ। ਖੈਰ, ਮੈਂ ਸੋਚਿਆ ਪੁਲਸੀਆ ਹੈ, ਇਹਨਾਂ ਦੀ ਫਿਤਰਤ ਹੀ ਇਹ ਹੁੰਦੀ ਹੈ, ਇਸ ਵਿਚਾਰੇ ਦਾ ਕੋਈ ਕਸੂਰ ਨਹੀਂ। ਚੁਬਾਰੇ ਵਿੱਚ ਕੁਝ ਗਰੁੱਪ ਫੋਟੋਆਂ ਕੰਧਾਂ ਨਾਲ ਲਮਕ ਰਹੀਆਂ ਸਨ ਤਾਂ ਉਹ ਹੌਲਦਾਰ ਬੋਲਿਆ, ਕਿਉਂ ਬਈ, ਘਰ ਵਿੱਚ ਕੋਈ ਪੜ੍ਹਿਆ ਲਿਖਿਆ ਜਾਂ ਕੋਈ ਫੌਜ ਵਿੱਚ ਹੈ? ਇਹ ਕੰਧ ਨਾਲ ਗਰੁੱਪ ਫੋਟੋਆਂ ਜਿਹੀਆਂ ਕਿਹਦੀਆਂ ਲਮਕਦੀਆਂ ਨੇ? ਮੈਂ ਪਹਿਲਾਂ ਇੱਕ ਤਾਂ ਇਹ ਅੰਦਾਜ਼ਾ ਲਾ ਲਿਆ ਕਿ ਇਹ ਮੇਰਾ ਪਹਿਰਾਵਾ ਤੇ ਲਿਬਾਸ ਵੇਖ ਕੇ ਮੈਨੂੰ ਇੱਕਦਮ ਅਨਪੜ੍ਹ ਸਮਝੀ ਬੈਠੇ ਹਨ, ਸ਼ਾਇਦ ਇਸੇ ਕਰਕੇ ਇਹ ਤੂੰ ਤੂੰ ਕਰਕੇ ਬੋਲਦੇ ਨੇ। ਮੈਂ ਦੱਸਿਆ, ਇੱਕ ਮੇਰੀ ਫੋਟੋ ਹੈ ਜਦੋਂ ਮੈਂ ਬੈਂਕ ਵਿੱਚ ਨੌਕਰੀ ਕਰਦਾ ਸੀ, ਉਸ ਵੇਲੇ ਦੀ ਗਰੁੱਪ ਫੋਟੋ ਹੈ। ਦੂਜੀ ਜਦੋਂ ਮੈਂ ਪੰਜਾਬੀ ਯੂਨੀਵਰਸਿਟੀ ਵਿੱਚ ਐਲ ਐਲ ਐਮ ਕਰਦਾ ਸੀ, ਉਸ ਵੇਲੇ ਮੈਂ ਸਟੂਡੈਂਟ ਯੂਨੀਅਨ ਦਾ ਪ੍ਰਧਾਨ ਸੀ, ਉਹ ਸਾਰੀ ਵਿਦਿਆਰਥੀ ਕੌਂਸਲ ਦੀ ਫੋਟੋ ਹੈ। ਤੀਜੀ ਮੈਂ ਪਹਿਲਾਂ ਸਰਕਾਰੀ ਵਕੀਲ ਹੁੰਦਾ ਸੀ ਤੇ ਹੁਣ ਛੱਡ ਆਇਆ। ਜਦੋਂ ਮੈਂ ਆਇਆ ਉਸ ਵੇਲੇ ਮੇਰੀ ਵਿਦਾਇਗੀ ਪਾਰਟੀ ਦੀ ਹੈ। ਮੈਂ ਐਲ ਐਲ ਬੀ ਪਾਸ ਤੇ ਸਾਬਕਾ ਸਰਕਾਰੀ ਵਕੀਲ ਹਾਂ ਤੇ ਮੇਰਾ ਭਰਾ ਵੀ ਦਸਵੀਂ ਜਮਾਤ ਪਾਸ ਹੈ। ਮੇਰਾ ਕਸੂਰ ਇਹ ਹੈ ਕਿ ਮੈਂ ਪਿੰਡ ਦਾ ਸਰਪੰਚ ਲੋਕਾਂ ਨੇ ਬਿਨਾਂ ਵੋਟਾਂ ਤੋਂ ਚੁਣ ਲਿਆ। ਮੈਨੂੰ ਆਦਰਸ਼ਵਾਦ ਦੀ ਲਲਕ ਲੱਗੀ ਹੋਈ ਹੈ, ਇਸ ਕਰਕੇ ਮੈਂ ਮੰਨ ਗਿਆ, ਪਰ ਸਰਪੰਚ ਬਣ ਕੇ ਅਨਪੜ੍ਹ ਬਣ ਗਿਆ। ਹੌਲਦਾਰ ਮੇਰੀ ਗੱਲ ਸੁਣ ਕੇ ਮੰਜੇ ਤੋਂ ਖੜ੍ਹਾ ਹੋ ਗਿਆ।
ਜਨਾਬ ਮਾਫ ਕਰਨਾ, ਸਾਨੂੰ ਤਾਂ ਗਲਤੀ ਲੱਗ ਗਈ। ਤੁਸੀਂ ਮਾਤਾ ਜੀ ਨੂੰ ਰੋਕ ਦਿਓ, ਅਸੀਂ ਰੋਟੀ ਲਹਿਰੇ ਗਾਗੇ ਹੀ ਖਾ ਲਵਾਂਗੇ। ਮਾਤਾ ਜੀ ਕਿੱਥੇ ਗਰਮੀ 'ਚ ਔਖੇ ਹੋਣਗੇ। ਥਾਣੇਦਾਰ ਚੁੱਪ ਚਪੀਤਾ ਰਿਹਾ, ਸਿਰਫ ਇੰਨਾ ਹੀ ਬੋਲਿਆ, ਮਾਫ ਕਰਨਾ ਜੀ, ਸਾਡੀ ਪੁਲਿਸ ਵਾਲਿਆਂ ਦੀ ਕੁਝ ਫਿਤਰਤ ਹੀ ਐਸੀ ਹੁੰਦੀ ਹੈ, ਵੱਧ ਘੱਟ ਬੋਲਿਆ, ਮਾਫ ਕਰਨਾ। ਤੁਸੀਂ ਤਾਂ ਇੰਨੇ ਸਾਦੇ ਲਿਬਾਸ ਵਿੱਚ ਹੋ ਕੇ ਕਿਸੇ ਨੂੰ ਵੀ ਭੁਲੇਖਾ ਪੈ ਸਕਦਾ। ਨਾਲੇ ਤੁਸੀਂ ਪੁਲਿਸ ਦੇ ਸਰਕਾਰੀ ਵਕੀਲ ਰਹੇ ਹੋ, ਜਾਣਦੇ ਹੋ ਕਿ ਸਾਡੀ ਨੌਕਰੀ ਅਜਿਹੀ ਹੈ। ਹੁਣ ਮੈਂ ਉਹਨਾਂ ਨੂੰ ਦੱਸਿਆ, ਭਾਈ ਮੈਂ ਗੱਤ ਤਾਂ ਤੁਹਾਡੀ ਪਹਿਲਾਂ ਹੀ ਬਣਾਉਣੀ ਸੀ, ਪਰ ਤੁਸੀਂ ਰੋਂਦੇ ਜਾਂਦੇ ਇਹ ਕਹਿਣਾ ਸੀ, ਸਾਲਾ ਮਲੰਗ ਸਰਪੰਚ ਦੋ ਰੋਟੀਆਂ ਖਵਾਉਣ ਦਾ ਮਾਰਾ ਪੁਲਸੀਆਂ ਦੇ ਗਲ ਪੈ ਗਿਆ। ਦੂਸਰਾ ਪਿੰਡ ਵਿੱਚ ਕੋਈ ਹੋਟਲ ਜਾਂ ਰੈਸਟੋਰੈਂਟ ਨਹੀਂ ਹੁੰਦਾ। ਹਰ ਬੰਦੇ ਨੇ ਰੋਟੀ ਵੇਲੇ ਰੋਟੀ ਤੇ ਚਾਹ ਵੇਲੇ ਚਾਹ ਪੀਣੀ ਹੁੰਦੀ ਹੈ। ਇਸ ਕਰਕੇ ਪਿੰਡ ਦੇ ਨੰਬਰਦਾਰ, ਸਰਪੰਚ ਤੇ ਮੋਤਬਰ ਬੰਦਿਆਂ ਦਾ ਫਰਜ਼ ਬਣ ਜਾਂਦਾ ਕਿ ਜੋ ਪਿੰਡ ਵਿੱਚ ਆਏ ਉਸ ਨੂੰ ਰੋਟੀ ਪਾਣੀ ਦੀ ਸੇਵਾ ਕੀਤੀ ਜਾਏ। ਨਾਲੇ ਗੁਰਮਤਿ ਵਿੱਚ ਤਾਂ ਗੁਰੂ ਕਾ ਲੰਗਰ ਛਕਾਉਣ ਤੇ ਸੇਵਾ ਕਰਕੇ ਆਨੰਦ ਮਾਣਨ ਦਾ ਵਰਣਨ ਹਰ ਥਾਂ ਆਉਂਦਾ ਹੈ। ਰੋਟੀ ਖਾਣ ਦਾ ਤੇ ਖਵਾਉਣ ਦਾ ਮੈਨੂੰ ਕੋਈ ਗਿਲਾ ਨਹੀਂ। ਰੋਟੀ ਬਣ ਰਹੀ ਹੈ, ਤੁਸੀਂ ਖਾ ਕੇ ਜਾਓਗੇ। ਪਰ ਤੁਸੀਂ ਜਿਵੇਂ ਸਰਪੰਚਾਂ, ਨੰਬਰਦਾਰਾਂ ਤੇ ਮੋਤਬਰ ਬੰਦਿਆਂ ਨੂੰ ਮੁਸ਼ਤਬੇ ਤੇ ਮੁਜਰਮਾਂ ਦੀ ਤਰ੍ਹਾਂ ਤਸੱਵਰ ਕਰਦੇ ਹੋ, ਵੇਲੇ ਹੁਣ ਲੰਘ ਗਏ ਹਨ। ਹੁਣ ਅੰਗਰੇਜ਼ ਦਾ ਰਾਜ ਨਹੀਂ ਰਿਹਾ, ਲੋਕ ਆਜ਼ਾਦ ਹੋ ਗਏ ਨੇ। ਤੁਹਾਨੂੰ ਆਪਣੇ ਢੰਗ ਤਰੀਕੇ ਬਦਲਣੇ ਪੈਣਗੇ। ਖੈਰ, ਰੋਟੀ ਬਣਨ ਤੱਕ ਵੀਹ ਪੱਚੀ ਮਿੰਟ ਮੈਂ ਉਹਨਾਂ ਤੇ ਖੂਬ ਭਾਸ਼ਣ ਝਾੜਿਆ। ਉਹ ਰੋਟੀ ਖਾ ਕੇ ਮੇਰੇ ਗੋਡੀਂ ਹੱਥ ਲਾ ਕੇ ਮਾਫੀ ਮੰਗਦੇ ਹੋਏ ਤੇ ਮੇਰੇ ਮਾਤਾ ਜੀ ਤੋਂ ਵੱਖਰੇ ਮਾਫੀ ਮੰਗਦੇ ਹੋਏ ਤੁਰਦੇ ਬਣੇ। ਜਦੋਂ ਉਹ ਥਾਣੇ ਪੁੱਜੇ ਤਾਂ ਉਹਨਾਂ ਨੇ ਮੁਨਸ਼ੀ ਨਾਲ ਗੱਲ ਕੀਤੀ ਤੇ ਉਸਨੇ ਮੇਰੇ ਬਾਰੇ ਤੇ ਸਾਡੇ ਪਰਿਵਾਰ ਬਾਰੇ ਦੱਸਿਆ। ਐਸ ਐਚ ਓ ਨੂੰ ਪਤਾ ਲੱਗਾ ਤੇ ਉਸਨੇ ਵੀ ਉਹਨਾਂ ਦੀ ਖੂਬ ਖਿਚਾਈ ਕੀਤੀ। ਉਸ ਵੇਲੇ ਦਾ ਐਸ ਐਚ ਓ ਜੋ ਲਹਿਰੇ ਗਾਗੇ ਲੱਗਾ ਸੀ, ਉਹ ਉਸ ਵੇਲੇ ਫਰੀਦਕੋਟ ਜ਼ਿਲ੍ਹੇ ਦੇ ਜੈਤੋ ਥਾਣੇ ਵਿੱਚ ਏਐਸਆਈ ਲੱਗਿਆ ਹੋਇਆ ਸੀ। ਜਦੋਂ ਮੈਂ ਫਰੀਦਕੋਟ ਸਰਕਾਰੀ ਵਕੀਲ ਸੀ ਤੇ ਜਿਸ ਅਦਾਲਤ ਵਿੱਚ ਮੈਂ ਕੰਮ ਕਰਦਾ ਸੀ, ਉਸ ਦੇ ਅਧੀਨ ਜੈਤੋ ਥਾਣਾ ਪੈਂਦਾ ਸੀ। ਥਾਣੇ ਵਾਲਿਆਂ ਨੂੰ ਹਰ ਰੋਜ਼ ਮੇਰੇ ਨਾਲ ਕੰਮ ਪੈਂਦਾ ਸੀ। ਉਸ ਥਾਣੇਦਾਰ ਨੂੰ ਉਹਨਾਂ ਦਿਨਾਂ ਵਿੱਚ ਇਲਾਕੇ ਦੇ ਕਿਸੇ ਪਿੰਡ ਦੇ ਕੁਝ ਜੱਟਾਂ ਨੇ ਪਿੰਡ ਵਿੱਚ ਹੀ ਸ਼ਰਾਬ ਪੀ ਕੇ ਬਦਸਲੂਕੀ ਕਰਨ ਦੇ ਕਾਰਨ ਕੁੱਟਿਆ ਸੀ। ਬਾਅਦ ਵਿੱਚ ਪੁਲਿਸ ਵਾਲਿਆਂ ਨੇ ਉਹਨਾਂ ਜ਼ਿਮੀਂਦਾਰਾਂ ਤੇ ਪੁਲਿਸ ਮੁਕਾਬਲੇ ਦਾ ਕੇਸ ਦਰਜ ਕਰ ਦਿੱਤਾ ਸੀ। ਉਸ ਕੇਸ ਦੀ ਚਲਾਨ ਪੇਸ਼ ਕਰਨ ਉਪਰੰਤ ਅਦਾਲਤ ਵਿੱਚ ਮੈਂ ਖੁਦ ਹੀ ਪੈਰਵੀ ਕਰ ਰਿਹਾ ਸੀ। ਏਐਸਆਈ ਗੁਰਬਚਨ ਸਿੰਘ ਹਰ ਪੇਸ਼ੀ ਤੇ ਮੇਰੀਆਂ ਮਿੰਨਤਾਂ ਕਰਿਆ ਕਰਦਾ ਸੀ, ਜਨਾਬ ਮੁਲਜ਼ਮਾਂ ਨੂੰ ਹਰ ਹਾਲਤ ਵਿੱਚ ਕੈਦ ਹੋਣੀ ਚਾਹੀਦੀ ਹੈ, ਨਹੀਂ ਤਾਂ ਭੂਤਰੇ ਹੋਏ ਜੱਟ ਹੋਰ ਕਿਸੇ ਅਫਸਰ ਦੇ ਗਲ ਪੈਣਗੇ। ਖੈਰ, ਮੈਜਿਸਟ੍ਰੇਟ ਦੀ ਅਦਾਲਤ ਵਿੱਚੋਂ ਪੂਰੀ ਤਨਦੇਹੀ ਨਾਲ ਤਿਆਰੀ ਕਰਕੇ ਉਹਨਾਂ ਮੁਲਜ਼ਮਾਂ ਨੂੰ ਦੋ ਸਾਲ ਕੈਦ ਤੇ ਪੰਜ ਹਜ਼ਾਰ ਪੰਜ ਹਜ਼ਾਰ ਰੁਪਏ ਜੁਰਮਾਨਾ ਹੋ ਗਿਆ। ਉਹ ਇਸ ਗੱਲ ਦਾ ਅਹਿਸਾਨ ਮੰਨਦਾ ਸੀ ਕਿ ਮੈਂ ਪੁਲਿਸ ਦੀ ਇੱਜ਼ਤ ਬਰਕਰਾਰ ਰੱਖਣ ਵਿੱਚ ਟਿੱਲ ਦਾ ਜ਼ੋਰ ਲਾ ਦਿੱਤਾ ਸੀ। ਉਹ ਮੇਰੀ ਸੇਵਾ ਬੰਦਗੀ ਕਰਨ ਨੂੰ ਫਿਰਦਾ ਸੀ। ਜਦੋਂ ਉਸ ਨੂੰ ਪਤਾ ਲੱਗਿਆ ਸੀ ਕਿ ਮੈਂ ਤਾਂ ਕੋਈ ਵਗਾਰ, ਰਿਸ਼ਵਤ, ਦਾਰੂ, ਮੀਟ ਮੁਰਗਾ ਬਿਲਕੁਲ ਨਹੀਂ ਲੈਂਦਾ, ਬਲਕਿ ਚਾਹ ਤੱਕ ਨਹੀਂ ਪੀਂਦਾ, ਉਹ ਮੇਰਾ ਹੋਰ ਵੀ ਮੁਰੀਦ ਬਣ ਗਿਆ ਸੀ। ਜਦੋਂ ਥਾਣੇ ਦੇ ਚਲਾਨ ਚੈਕਿੰਗ ਲਈ ਆਉਂਦੇ ਤਾਂ ਮੈਂ ਕਦੇ ਵੀ ਕਿਸੇ ਤਫਤੀਸ਼ੀ ਦੇ ਚੱਕਰ ਨਹੀਂ ਮਰਵਾਉਂਦਾ ਸੀ ਤੇ ਨਾ ਹੀ ਕੋਈ ਬੋਝ ਭਾਰ ਪਾਉਂਦਾ ਸੀ। ਇਸ ਕਰਕੇ ਪੁਲਿਸ ਵਾਲੇ ਮੇਰੀ ਇੱਜ਼ਤ ਕਰਦੇ ਸੀ। ਮੇਰੇ ਘਰ ਆ ਕੇ ਹੌਲਦਾਰ ਤੇ ਥਾਣੇਦਾਰ ਦੀ ਆਪਣੇ ਮੂੰਹੋਂ ਦੱਸੀ ਇਸ ਹਰਕਤ ਤੇ ਐਸ ਐਚ ਓ ਨੂੰ ਕੁਝ ਮਹਿਸੂਸ ਜਿਹਾ ਹੋਇਆ। ਉਸ ਨੂੰ ਲੱਗਾ ਕਿ ਪੁਲਿਸ ਮੁਲਾਜ਼ਮਾਂ ਨੇ ਬਣਦੀ ਇੱਜ਼ਤ ਅਤੇ ਸਤਿਕਾਰ ਨਹੀਂ ਦਿੱਤਾ। ਦੂਜੇ ਦਿਨ ਹੀ ਪਿੰਡ ਦੇ ਹਥਾਈ ਦਰਵਾਜ਼ੇ ਤੇ ਗਸ਼ਤ ਕਰਨ ਦੇ ਬਹਾਨੇ ਆ ਕੇ ਐਸ ਐਚ ਓ ਕਹਿਣ ਲੱਗਾ, ਸਿੱਧੂ ਸਾਹਿਬ ਜਿਹੜੇ ਸਰਕਾਰੀ ਵਕੀਲ ਹੁੰਦੇ ਸੀ, ਕੀ ਇਹ ਪਿੰਡ ਉਹਨਾਂ ਦਾ ਹੈ? ਉਹ ਅੱਜ ਕੱਲ੍ਹ ਕੀ ਕਰਦੇ ਆ? ਅੱਜ ਪਿੰਡ ਵਿੱਚ ਮਿਲ ਜਾਣਗੇ ਜਾਂ ਨਹੀਂ? ਉਸਨੇ ਆਪਣੀ ਹਲੀਮੀ ਤੇ ਸੂਝ ਦਾ ਪ੍ਰਗਟਾਵਾ ਕੀਤਾ। ਪਿੰਡ ਦੇ ਜੋ ਲੋਕ ਹਥਾਈ ਦਰਵਾਜ਼ੇ ਬੈਠੇ ਸੀ, ਉਹਨਾਂ ਕੋਲ ਉਸ ਐਸ ਐਚ ਓ ਨੇ ਮੇਰੀ ਚੰਗੀ ਇੱਜ਼ਤ ਬੰਨ੍ਹੀ। ਉਸਨੇ ਕਿਹਾ, ਮੈਂ ਉਹਨਾਂ ਕੋਲ ਕੰਮ ਕੀਤਾ, ਉਹ ਬੜੇ ਮਿਹਰਬਾਨ ਅਤੇ ਇਮਾਨਦਾਰ ਅਫਸਰ ਸਨ। ਅੱਜ ਕੱਲ੍ਹ ਅਜਿਹੇ ਅਫਸਰ ਘੱਟ ਹੀ ਮਿਲਦੇ ਹਨ। ਉਹ ਜੀਪ ਰੋਕ ਕੇ ਖੜ੍ਹਾ ਖੜ੍ਹਾ ਹੀ ਪਿੰਡ ਦੇ ਕੁਝ ਬੰਦਿਆਂ ਨਾਲ ਅਜਿਹੀਆਂ ਗੱਲਾਂ ਕਰ ਰਿਹਾ ਸੀ। ਅਸਲ ਵਿੱਚ ਉਹ ਹੌਲਦਾਰ ਤੇ ਥਾਣੇਦਾਰ ਵੱਲੋਂ ਹੋਈ ਬਦਤਮੀਜ਼ੀ ਨੂੰ ਧੋ ਰਿਹਾ ਸੀ। ਐਨੇ ਨੂੰ ਮੈਂ ਸਕੂਟਰ ਤੇ ਕਿਸੇ ਪਾਸਿਓਂ ਲੰਘਦਾ ਹੋਇਆ ਹਥਾਈ ਦਰਵਾਜ਼ੇ ਤੇ ਆ ਗਿਆ। ਕਿਸੇ ਆਦਮੀ ਨੇ ਕਿਹਾ, ਸਰਦਾਰ ਜੀ, ਉਹ ਸਰਪੰਚ ਸਾਹਿਬ ਖੁਦ ਹੀ ਆ ਗਿਆ। ਥਾਣੇਦਾਰ ਨੇ ਮੇਰੀ ਹੋਰ ਵੀ ਟੌਰ ਬੰਨ੍ਹ ਦਿੱਤੀ। ਉਸਨੇ ਮੈਨੂੰ ਸਾਬਕਾ ਸਰਕਾਰੀ ਵਕੀਲ ਨਹੀਂ ਬਲਕਿ ਮੌਜੂਦਾ ਸਰਕਾਰੀ ਵਕੀਲ ਸਮਝਦੇ ਹੋਏ ਸਲੂਟ ਮਾਰਿਆ ਤੇ ਬਹੁਤ ਅਦਬ ਨਾਲ ਪੇਸ਼ ਆਇਆ। ਪਿੰਡ ਦੇ ਲੋਕ ਹੈਰਾਨ ਸਨ ਕਿ ਸਾਡੇ ਸਰਪੰਚ ਦੀ ਥਾਣੇਦਾਰ ਇੰਨੀ ਇੱਜ਼ਤ ਕਰਦੇ ਹਨ। ਮੈਂ ਉਸ ਨੂੰ ਮਿਲ ਕੇ ਗੱਲਾਂ ਬਾਤਾਂ ਕੀਤੀਆਂ ਤੇ ਘਰ ਜਾ ਕੇ ਚਾਹ ਪੀਣ ਲਈ ਕਿਹਾ, ਪਰ ਉਹ ਬਾਰ-ਬਾਰ ਇਹੋ ਕਹਿ ਰਿਹਾ ਸੀ, ਜਨਾਬ ਅਸੀਂ ਕਾਹਲੀ ਵਿੱਚ ਹਾਂ, ਫੇਰ ਕਿਸੇ ਦਿਨ ਪੀਵਾਂਗੇ। ਐਨੇ ਨੂੰ ਪਿੰਡ ਵਿੱਚੋਂ ਇੱਕ ਬੰਦਾ ਚੌਕੀਦਾਰ ਨਾਲ ਚਾਹ ਦਾ ਜੱਗ ਤੇ ਅੱਠ ਦਸ ਗਲਾਸ ਲੈ ਕੇ ਆ ਗਿਆ। ਸਾਰੇ ਚਾਹ ਪੀਣ ਲੱਗ ਪਏ। ਐਸ ਐਚ ਓ ਕਹਿੰਦਾ ਰਿਹਾ, ਉਹ ਜਨਾਬ ਚਾਹ ਤੁਹਾਡੇ ਕੋਲ ਜ਼ਰੂਰ ਪੀਵਾਂਗੇ, ਪਰ ਜਦੋਂ ਘਰ ਵਿੱਚ ਭਰਜਾਈ ਆ ਗਈ, ਮਾਤਾ ਜੀ ਨੂੰ ਖੇਚਲ ਨਹੀਂ ਦੇਣੀ। ਮੈਂ ਕਿਹਾ, ਉਹ ਫੇਰ ਤਾਂ ਕਾਫੀ ਦੇਰ ਅਜੇ ਹੋਰ ਉਡੀਕਣਾ ਪਊ, ਕਿਉਂਕਿ ਮੇਰਾ ਤਾਂ ਸ਼ਾਦੀ ਦਾ ਅਜੇ ਕੋਈ ਵਿਚਾਰ ਹੀ ਨਹੀਂ। ਮੈਂ ਕੰਪੀਟੀਸ਼ਨ ਦੀ ਤਿਆਰੀ ਕਰ ਰਿਹਾ, ਪੀ ਸੀ ਐਸ ਦੇ ਪੇਪਰ ਦੇ ਕੇ ਹੀ ਸੋਚਾਂਗਾ। ਖੈਰ, ਉਹ ਹੱਸਦਾ ਹਸਾਉਂਦਾ ਹੌਲਦਾਰ ਤੇ ਥਾਣੇਦਾਰ ਵਾਲੀ ਕਹਾਣੀ ਨੂੰ ਦਰੁਸਤ ਕਰਦਾ ਹੋਇਆ ਮੇਰੇ ਨਾਲ ਫਤਿਹ ਬੁਲਾ ਕੇ ਚਲਦਾ ਬਣਿਆ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।